ਸੋ ਤਰਨਤਾਰਨ ਦਾ ਜਿਮਨੀ ਚੋਣ ਅਖਾੜਾ ਭਖਿਆ ਹੋਇਆ ਹੈ। ਵੱਖੋ-ਵੱਖ ਉਮੀਦਵਾਰ ਨੇ ਜਿਹੜੇ ਆਪੋ ਆਪਣੀ ਕਿਸਮਤ ਅਜਮਾਉਣ ਦੇ ਲਈ ਹਲਕੇ ਦੇ ਵਿੱਚ ਵਿਚਰ ਰਹੇ ਨੇ, ਡੋਰ ਟੂ ਡੋਰ ਕਰ ਰਹੇ ਨੇ। ਸਾਡੇ ਨਾਲ ਕਾਂਗਰਸ ਤੋਂ ਇੱਥੋਂ ਦੇ ਉਮੀਦਵਾਰ ਨੇ ਕਰਨਬੀਰ ਸਿੰਘ ਬੁਰਜ, ਗੱਲਬਾਤ ਕਰ ਲੈਂਦੇ ਹਾਂ। ਬੁਰਜ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਪ੍ਰਾਈਮ ਟੂਡੇ ਤੇ ਸਵਾਗਤ ਹੈ।
Thank you ਜੀ, thank you.
Burj ਸਾਹਿਬ, ਕਿੱਦਾਂ ਦੇਖਦੇ ਹੋ ਜਿਸ ਤਰੀਕੇ ਦੇ ਨਾਲ ਇਹ ਪੰਥਕ ਹਲਕਾ, ਕਿੰਨੇ ਕੁ ਵੱਡੇ ਚੈਲੰਜ ਤੇ ਕਿੰਨੇ ਕੁ ਵੱਡੇ ਚੁਣੌਤੀਆਂ ਨੇ ਤੁਹਾਡੇ?
ਦੇਖੋ ਜੀ, ਇਹ ਮੇਰਾ ਮੰਨਣਾ, ਮੇਰੀ ਆਪ ਦੀ ਪਰਸਨਲ ਸੋਚ ਹੈ ਕਿ ਸਿਆਸਤ ਤੇ ਪੰਥ ਨੂੰ ਲਹਿਦਾ ਲਹਿਦਾ ਰੱਖਣਾ ਚਾਹੀਦਾ ਹੈ। ਪੰਥ ਸਾਡਾ ਸਿਆਸਤ ਤੋਂ ਉੱਚਾ ਵੀ ਹੈ ਤੇ ਸੁੱਚਾ ਵੀ ਹੈ। ਪਾਰਟੀ ਹਰ ਇੱਕ ਇਲੈਕਸ਼ਨ ਲੜਨ ਦਾ ਹਰ ਇੱਕ ਦਾ ਹੱਕ ਹੈ। ਤੁਸੀਂ ਬਣਾਓ, ਪਾਰਟੀ ਬਣਾਓ। ਸਿਆਸਤ ਹੈਗੀ ਹੈ ਜੀ ਮੁੱਦਿਆਂ ਦੇ ਉੱਤੇ ਠੀਕ ਹੈ ਜੀ।
ਜੀ।
ਤੇ ਜਿਹੜਾ ਸਾਡਾ ਪੰਥ ਹੈ, ਉਹ ਟੋਟਲੀ ਡਿਫਰੈਂਟ ਚੀਜ਼ ਹੈ ਜੀ। ਜਿਹੜੇ ਬੰਦਾ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, how do you define Panth? ਕਿੱਦਾਂ ਤੁਸੀਂ ਕਹਿ ਸਕਦੇ ਹੋ ਕਿ ਜਿਵੇਂ ਭਾਈ ਮਨਦੀਪ ਸਿੰਘ ਜੀ ਦੀ ਜੇ ਮੈਂ ਗੱਲ ਕਰਾਂ, ਉਹ ਕਿੱਦਾਂ ਕਹਿ ਸਕਦੇ ਆ ਕਿ ਉਹ ਪੰਥਕ ਜ਼ਿਆਦਾ ਨੇ ਤੇ ਮੈਂ ਘੱਟ ਹਾਂ? ਹੁਣ ਮੇਰੇ ਮਦਰ, ਮੈਂ ਜਦੋਂ ਵੀ ਜਾਂਦਾ, ਉਹ ਜ਼ਿਆਦਾਤਰ ਪਾਠ ਹੀ ਕਰ ਰਹੇ ਹੁੰਦੇ।
ਜੀ।
ਮੇਰੇ ਖਿਆਲ ਨਾਲ ਉਹਦੇ ਤੋਂ ਕਿਤੇ ਵੱਧ ਕਰਦੇ ਹੋਣਗੇ ਉਹ। ਤੇ ਉਹ ਕਿੱਦਾਂ ਕਹਿ ਸਕਦਾ ਕਿ ਇਹ ਮੇਰੇ ਮਦਰ ਪੰਥਕ ਘੱਟ ਹੈ ਤੇ ਉਹ ਜ਼ਿਆਦਾ ਹੈਗਾ? How do you define it? ਪਹਿਲੇ ਤਾਂ ਇਹਦੀ ਡੈਫੀਨੇਸ਼ਨ ਉਹਨਾਂ ਤੋਂ ਹੀ ਪੁੱਛੋ ਕਿ ਤੁਸੀਂ ਪੰਥਕ ਜ਼ਿਆਦੇ ਕਿਵੇਂ ਹੋ ਤੇ ਬਾਕੀ ਪੰਥਕ ਕਿਵੇਂ ਨਹੀਂ ਹੈਗੇ। ਮੇਰੇ ਖਿਆਲ ਨਾਲ ਸਾਰੇ ਸਿੱਖ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ, ਉਹ ਸਾਰੇ ਪੰਥ ਦੇ ਹੀ ਹੈ। ਠੀਕ ਹੈ ਜੀ। ਤੇ ਆਏ ਹਰ ਵਾਰੀ ਸਿਆਸਤ ਨੂੰ ਵਿੱਚ ਲੈ ਕੇ ਆਣਾ, ਇਲੈਕਸ਼ਨਾਂ ਆਣੀਆਂ ਤੇ ਉਸ ਤੋਂ ਬਾਅਦ ਪੰਥ ਦੀ ਓਟ ਲੈਣੀ ਜਾਂ ਗੁਰੂ ਗ੍ਰੰਥ ਸਾਹਿਬ ਦੀ ਓਟ ਲੈਣੀ, ਮੇਰੇ ਹਿਸਾਬ ਨਾਲ ਬਹੁਤ ਹੀ ਗਲਤ ਹੈਗਾ। ਕਰਨੀ ਤੁਸੀਂ ਸਿਆਸਤ ਹੈ, ਆਣਾ ਤਾਂ ਤੁਸੀਂ ਇਲੈਕਸ਼ਨਾਂ ਜਾਂ ਵੋਟਾਂ ਮੰਗਣੀ ਹੈ, ਤੇ ਫਿਰ ਵਾਈ ਤੁਸੀਂ ਲੋਕਾਂ ਦੇ ਇਮੋਸ਼ਨਸ ਦੇ ਨਾਲ ਖੇਡ ਕੇ ਕਿ ਪੰਥ ਦੇ ਨਾਮ ਤੇ ਪਾ ਦਿਓ ਜਾਂ ਗੁਰੂ ਗ੍ਰੰਥ ਸਾਹਿਬ ਦੇ ਨਾਮ ਤੇ ਪਾ ਦਿਓ, ਮੇਰੇ ਖਿਆਲ ਨਾਲ ਇਹ ਗਲਤ ਹੈ। ਕਿਉਂਕਿ ਮੈਂ ਫੇਰ ਦੁਬਾਰਾ ਦੁਹਰਾਨਾ, ਪੰਥ ਪੋਲਿਟਿਕਸ ਚੋਂ ਉੱਚਾ ਵੀ ਹੈ ਤੇ ਸੁੱਚਾ ਵੀ ਹੈ। ਪਲੀਜ਼ ਉਹਨੂੰ ਸੁੱਚਾ ਹੀ ਰਹਿਣ ਦਈਏ ਆਪਾਂ।
ਪਰ ਖਾਸ ਤੌਰ ਤੇ ਜੇਕਰ ਆਪਾਂ ਦੇਖੀਏ ਤਾਂ ਭਾਈ ਮਨਦੀਪ ਸਿੰਘ ਦੀ ਗੱਲਬਾਤ ਕੀਤੀ ਹੈ, ਮੰਨਦੇ ਹੋ ਕਿ ਕੰਪੀਟੀਸ਼ਨ ਤੁਹਾਡਾ ਭਾਈ ਮਨਦੀਪ ਨਾਲ ਹੈ ਜਾਂ ਹੋਰ ਕੋਈ ਪਾਰਟੀ ਨਾਲ ਮੰਨਦੇ ਹੋ?
ਨਹੀਂ, ਮੈਂ ਭਾਈ ਮਨਦੀਪ ਸਿੰਘ ਨਾਲ ਨਹੀਂ ਕੰਪੀਟੀਸ਼ਨ ਮੰਨਦਾ। ਕੰਪੀਟੀਸ਼ਨ ਬਾਈ ਇਲੈਕਸ਼ਨ ਹੁੰਦੀ ਹੈ, ਜ਼ਿਆਦਾਤਰ ਸਰਕਾਰ ਨਾਲ ਹੀ ਹੁੰਦਾ ਹੈ।
ਕੀ ਲੱਗਦਾ ਤੁਹਾਨੂੰ, ਲੋਕ ਨੇ ਜਿਹੜੇ ਤਰਨਤਾਰਨ ਹਲਕੇ ਦੇ, ਤੁਹਾਨੂੰ ਵੋਟ ਕਿਉਂ ਪਾਉਣ? ਕਿਹੜੇ ਇਹੋ ਜਿਹੇ ਤੁਸੀਂ ਆਪਣੇ ਪੰਜ ਕੰਮ ਗਿਣਾ ਸਕਦੇ ਹੋ ਜਿਹੜੇ ਹੁਣ ਤੱਕ ਤੁਸੀਂ ਹਲਕੇ ਦੇ ਵਿੱਚ ਕੀਤੇ ਹੋਣ ਬਤੌਰ ਨਾਰਮਲ ਵਿਅਕਤੀ? ਉਸ ਤੋਂ ਬਾਅਦ ਜੇਕਰ ਤੁਸੀਂ ਚੋਣਾਂ ਸਰ ਕਰ ਜਾਂਦੇ ਹੋ ਤਾਂ ਕਿਹੜੇ ਅਜਿਹੇ ਕੰਮ ਨੇ ਜੋ ਜਿਹੜੇ ਹਲਕੇ ਦੇ ਨੇ ਉਹ ਤੁਸੀਂ ਕਰੋਗੇ?
ਦੇਖੋ ਜੀ, ਮੈਂ ਐਜ਼ ਅ ਵਰਕਰ ਕੰਮ ਕੀਤਾ ਪਾਰਟੀ ਦੇ ਵਿੱਚ ਤੇ ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਤੇ ਜਿੰਨੀ ਕਿਸੇ ਦੀ ਕੋਈ ਬਾਂਹ ਫੜ ਹੁੰਦੀ ਹੈ, ਅਸੀਂ ਆ ਬਾਂਹ ਫੜੀ ਦੀ ਅੱਗੇ ਹੋ ਕੇ। ਮੈਂ ਵੀ, ਮੇਰੇ ਪਰਿਵਾਰ ਨੇ ਵੀ ਹਮੇਸ਼ਾ। ਦੂਸਰੀ ਗੱਲ, ਅਸੀਂ ਲੋਕਾਂ ਨੂੰ ਇਹੀ ਅਪੀਲ ਕਰਦੇ ਹੈਗੇ ਹਾਂ ਕਿ ਕਾਂਗਰਸ ਪਾਰਟੀ ਹੀ ਇੱਕ ਐਸੀ ਪਾਰਟੀ ਹੈ ਜਿਹੜੀ ਵਾਅਦਾ ਕਰ ਰਹੀ ਹੈ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਗੈਂਗਸਟਰਿਜ਼ਮ ਨੂੰ ਖਤਮ ਕੀਤਾ ਜਾਊਗਾ, ਕਿਉਂਕਿ ਸਾਡੇ ਇੱਥੇ ਲਾਅ ਐਂਡ ਆਰਡਰ the position ਬਹੁਤ ਖਰਾਬ ਹੈ।
ਤਰਨਤਾਰਨ ਦੇ ਵਪਾਰੀ ਹੈ ਜਿਹੜੇ, ਉਹ ਸੇਫ ਮਾਹੌਲ ਚਾਹੁੰਦੇ ਆ ਜਿਹਦੇ ਵਿੱਚ ਉਹ ਚੰਗਾ ਮਾਹੌਲ, ਮਤਲਬ ਆਪਣਾ ਕਾਰੋਬਾਰ ਕਰ ਸਕਣ। ਲੁੱਟਾਂ ਖੋਹਾਂ ਇੰਨੀਆਂ ਵੱਧ ਚੁੱਕੀਆਂ ਤੇ ਗੈਂਗਸਟਰਿਜ਼ਮ ਇੰਨਾ ਵੱਧ ਚੁੱਕਿਆ ਕਿ ਰੋਜ਼ ਸਾਡੇ ਤਰਨਤਾਰਨ ਹਲਕੇ 'ਚ ਗੋਲੀ ਚੱਲਦੀ ਹੈ। ਉਸ ਗੋਲੀ ਦੇ ਨਾਲ ਕਿਸੇ ਨਾ ਕਿਸੇ ਦਾ ਪੁੱਤ ਜਾਂ ਪੁੱਤ ਦਾ ਪਿਓ ਜ਼ਰੂਰ ਮਰਦਾ ਹੈਗਾ। ਲੁੱਟਾਂ ਖੋਹਾਂ ਇੰਨੀਆਂ ਕਿ ਸਾਡੀਆਂ ਮਾਵਾਂ ਭੈਣਾਂ ਸ਼ਾਮ ਨੂੰ ਬਾਹਰ ਸੈਰ ਵੀ ਨਹੀਂ ਕਰ ਸਕਦੀਆਂ, ਸ਼ਾਮ ਨੂੰ ਬਾਹਰ ਮਾਰਕੀਟ ਜਾ ਕੇ ਸਬਜ਼ੀ ਵੀ ਨਹੀਂ ਲਿਆ ਸਕਦੀਆਂ। ਜੇ ਜਾਣਗੀਆਂ ਵੀ ਤੇ ਪਹਿਲੇ ਕੰਨ ਚੋਂ ਕਾਂਟੇ ਤੇ ਗਲ ਚੋਂ ਚੇਨ ਉਤਾਰ ਕੇ ਘਰੇ ਰੱਖਦੀਆਂ। ਸੋ ਲਾਅ ਐਂਡ ਆਰਡਰ ਦਾ ਬਹੁਤ ਬੁਰਾ ਹਾਲ ਹੈ। ਅਸੀਂ ਪ੍ਰਾਇਓਰਟੀ ਦੇ ਉੱਤੇ
ਇੰਨਾ ਮਾੜਾ ਹਾਲ ਹੈ, ਇੰਨਾ ਬੁਰਜ ਸਾਹਿਬ, ਇੰਨਾ ਮਾੜਾ ਹਾਲ ਹੈ, ਤੁਸੀਂ ਇਸ ਸੰਬੰਧੀ ਪੁਲਿਸ ਕੀ ਕਰ ਰਹੀ ਹੈ?
ਇਹ ਤਾਂ ਜੀ ਸਰਕਾਰ ਨੂੰ ਪੁੱਛਣਾ ਚਾਹੀਦਾ ਨਾ ਜੀ, ਸਰਕਾਰ ਕਿਉਂ ਨਹੀਂ ਪੁਲਿਸ ਦੀ ਭਰਤੀ ਪੂਰੀ ਕਰਦੀ ਹੈਗੀ? ਥਾਣੇ ਸਾਡੇ ਖਾਲੀ ਪਏ ਨੇ। ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਨੂੰ ਪਤਾ ਕਿ ਨਾ ਕਿਤੇ ਨਾਕਾ ਮਿਲਣਾ, ਨਾ ਕਿਤੇ ਪੁਲਿਸ ਦੀ ਪੈਟਰੋਲਿੰਗ ਮਿਲਣੀ ਹੈ। This is the only reason ਉਹ ਬੇਖੌਫ ਹੋ ਕੇ ਲੁੱਟਾਂ ਖੋਹਾਂ ਕਰਦੇ। ਉਹਨਾਂ ਨੂੰ ਪਤਾ ਕੋਈ ਪੁਲਿਸ ਮਿਲਣੀ ਨਹੀਂ, ਟੱਕਰਨੀ ਨਹੀਂ, ਤਾਂ ਡਰ ਹੀ ਨਹੀਂ ਹੈਗਾ।
ਕਿਹੜੀ ਕਿਹੜੀ ਚੀਜ਼ ਚੈਲੰਜਿੰਗ ਲੱਗ ਰਹੀ ਹੈ? ਕਿਉਂਕਿ ਖਾਸ ਤੌਰ ਤੇ ਇਸ ਵਾਰ ਦਾ ਅੱਡੀ ਚੋਟੀ ਦਾ ਜ਼ੋਰ ਲੱਗਾ ਹੈ। ਮੰਨਦੇ ਆ ਕਿ ਸਰਕਾਰ ਬਾਈ ਇਲੈਕਸ਼ਨ ਦੇ ਵਿੱਚ ਆਪਣਾ ਦਮਖਮ ਪੂਰਾ ਦਿਖਾਉਂਦੀ ਹੈ। ਦੂਸਰੇ ਪਾਸੇ ਮੈਂ ਮਨੀਸ਼ ਸਿਸੋਦੀਆ ਦੀ ਗੱਲਬਾਤ ਕਰੂੰਗਾ, ਸ਼ਾਮ ਦਮ ਦੰਡ ਭੇਦ, ਉਹਨਾਂ ਨੇ ਇਹ ਗੱਲਬਾਤ ਦਾ ਜ਼ਿਕਰ, ਕਿੰਨੇ ਕੁ ਸ਼ਾਮ ਦਮ ਦੰਡ ਭੇਦ ਇੱਥੇ ਚੱਲ ਰਹੇ ਨੇ ਮੌਜੂਦਾ ਹਲਕੇ ਦੇ ਵਿੱਚ?
ਦੇਖੋ ਜੀ, ਆਮ ਆਦਮੀ ਪਾਰਟੀ ਇਸ ਟਾਈਮ ਸਰਕਾਰ ਦੀ ਹੈ ਤੇ ਸਰਕਾਰ ਸਾਰੀ ਸਰਕਾਰੀ ਮਸ਼ੀਨਰੀ, ਅਫਸਰਾਂ ਦਾ, ਸਾਰਿਆਂ ਦਾ ਦੁਰਉਪਯੋਗ ਕਰਦੀ ਹੈ ਔਰ ਇਹ ਕਰ ਵੀ ਰਹੇ ਨੇ ਪੂਰਾ। ਪਰ ਅਸੀਂ ਮਾਝੇ ਦੇ ਹੈਗੇ ਹਾਂ, ਕੋਈ ਗੱਲ ਨਹੀਂ, ਨਾ ਡਰਨ ਵਾਲੇ ਆ ਨਾ ਦਬਣ ਵਾਲੇ ਆ।
ਕੀ ਦਿੱਕਤਾਂ ਕੀ ਬੁਰਜ ਸਾਹਿਬ, ਕੀ ਦਿੱਕਤਾਂ ਆ ਰਹੀਆਂ ਨੇ ਇਸ ਮੁਤਲਕ ਤੁਸੀਂ ਚੋਣ ਕਮਿਸ਼ਨ ਨਾਲ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਬਹੁਤ ਅਜਿਹੀਆਂ ਚੀਜ਼ਾਂ ਨੇ ਜਿਹੜੀਆਂ ਉਣਤਾਈਆਂ ਚੱਲ ਰਹੀਆਂ?
ਮੁਕਾਬਲਾ ਪੂਰਾ ਕਰਾਂਗੇ। ਦੇਖੋ ਜੀ, ਜਿੱਦਾਂ ਸਰਕਾਰ ਹੈਗੀ ਹੈ, ਸਰਕਾਰ ਨੇ ਸਾਰੀ ਦੀ ਸਾਰੀ ਮੇਰੇ ਖਿਆਲ ਪੰਜਾਬ ਦੀ ਇੰਟੈਲੀਜੈਂਸ ਹੀ ਚੁੱਕ ਕੇ ਤਰਨ ਤਾਰਨ ਲਾਤੀ ਹੈ। ਅਸੀਂ ਕਿਸੇ ਦੇ ਘਰ ਹੋ ਕੇ ਜਦੋਂ ਨਿਕਲਦੇ ਆ, ਨਿਕਲਦੇ ਬਾਅਦ ਚ ਆਂਦੇ, ਪਹਿਲੇ ਸਰਕਾਰ ਦੇ ਬੰਦੇ ਪਹੁੰਚ ਜਾਂਦੇ ਆ ਉਹਨੂੰ ਟਵਿਸਟ ਕਰਨ ਵਾਸਤੇ। ਸੋ ਇਦਾਂ ਦੇ ਕੰਮ ਹੋ ਰਹੇ ਆ। ਬਾਕੀ ਹਰਮੀਤ ਸਿੰਘ ਦੀ ਤਾਂ ਸ਼ੁਰੂ ਦੀ ਸਿਆਸਤ ਪਰਚਿਆਂ ਦੀ ਰਹੀ ਹੈ, ਡਰਾਉਣਾ ਧਮਕਾਉਣਾ, ਉਹ ਚੱਲੀ ਜਾ ਰਿਹਾ ਜੀ ਪੂਰਾ।
ਮੁੱਦੇ ਕਿਹੜੇ ਕਿਹੜੇ ਨੇ ਹਲਕੇ ਦੇ ਜਿਹੜੇ ਖਾਸ ਤੌਰ ਤੇ ਲੋਕ ਕਹਿ ਰਹੇ ਨੇ ਕਿ ਸਾਡੇ ਮਸਲੇ ਹੱਲ ਕਰ ਦਿਓ? ਮੈਂ ਕਾਫੀ ਬੰਦਿਆਂ ਨਾਲ ਇੱਥੇ ਗੱਲਬਾਤ ਕੀਤੀ ਹੈ, ਉਹ ਨਸ਼ੇ ਦਾ ਮੁੱਦਾ ਬਹੁਤ ਕਹਿੰਦੇ ਨੇ। ਨਸ਼ੇ ਤੋਂ ਸਿਵਾ ਹੋਰ ਕਿਹੜਾ ਮਸਲਾ ਇੱਥੇ ਦਾ ਹਲਕੇ ਦਾ?
ਦੇਖੋ ਜੀ, ਦੋ ਮੇਨ ਜਿਹੜੇ ਟੌਪ ਪ੍ਰਾਇਓਰਟੀ ਦੇ ਉੱਤੇ ਹੈਗੇ ਆ, ਇੱਕ ਤਾਂ ਲਾਅ ਐਂਡ ਆਰਡਰ ਦਾ ਹੈਗਾ ਜੋ ਟੋਟਲ ਫੇਲਿਅਰ ਹੈਗਾ, ਸੈਕੰਡ ਡਰੱਗਸ ਦਾ ਹੈਗਾ, ਥਰਡ ਸ਼ਹਿਰ ਦੇ ਡੰਪ ਦਾ ਹੈਗਾ, ਫੋਰ ਇੱਥੇ ਪਾਰਕ ਜਿਹੜਾ ਬਣਿਆ ਸੀਗਾ ਉਹਦੀ ਬਹੁਤ ਦੁਰਗਤੀ ਹੋਈ ਹੋਈ ਆ, ਇੱਕ ਨਵੇਂ ਪਾਰਕ ਦੀ ਲੋੜ ਆ। ਸ਼ਹਿਰ ਦੇ ਵਿੱਚੋਂ ਨਾਲਾ ਨਿਕਲਦਾ, ਉਹਦੀ ਪ੍ਰੋਬਲਮ ਹੈਗੀ ਹੈ, ਫੜੀਆਂ ਵਾਲਿਆਂ ਦੀ ਪ੍ਰੋਬਲਮ ਹੈਗੀ ਹੈ, ਪਾਰਕਿੰਗ ਦੀ ਸ਼ਹਿਰ ਦੇ ਵਿੱਚ ਪ੍ਰੋਬਲਮ ਹੈਗੀ ਹੈ। ਬਾਰਡਰ ਏਰੀਆ ਦੀ ਗੱਲ ਕਰੀਏ ਤੇ ਸਾਡੀ ਜ਼ਮੀਨ ਤਾਰੋਂ ਪਾਰ ਪੈਂਦੀ ਹੈ, ਉਹ ਫਾਰਮਰਸ ਦੀ ਪ੍ਰੋਬਲਮ ਹੈਗੀ। ਇਸ਼ੂਜ਼ ਬਹੁਤ ਸਾਰੇ ਨੇ।
ਤੇ ਜਿਸ ਹਿਸਾਬ ਨਾਲ ਤੁਸੀਂ ਹਲਕੇ ਦੇ ਵਿੱਚ ਵਿਚਰ ਰਹੇ ਹੋ, ਕੀ ਲੱਗ ਰਿਹਾ ਹੈ ਕਿ ਲੋਕਾਂ ਦੀ ਕਿੰਨਾ ਕੁ ਸਹਿਯੋਗ ਮਿਲ ਰਿਹਾ ਹੈ?
ਲੋਕਾਂ ਦਾ ਬਹੁਤ ਵਧੀਆ ਸਹਿਯੋਗ ਮਿਲ ਰਿਹਾ ਜੀ। ਲੋਕੀ ਤਿੰਨ ਟਾਈਮ ਇਹਦਾ 15 ਸਾਲ ਇਹਦੇ ਦੇਖ ਚੁੱਕੇ ਆ ਹਰਮੀਤ ਸਿੰਘ ਦੇ। ਸੋ ਉਹਨਾਂ ਨੂੰ ਪਤਾ ਹੈ ਜੇ ਤਿੰਨ ਵਾਰੀਆਂ 'ਚ ਨਹੀਂ ਕੁਝ ਹੋਇਆ ਤੇ ਚੌਥੀ ਵਾਰੀ ਬਣ ਕੇ what different is it gonna make? ਕੋਈ ਐਡਾ ਫਰਕ ਨਹੀਂ ਹੈ। ਦੂਸਰੇ ਬੰਨੇ ਸ਼੍ਰੋਮਣੀ ਅਕਾਲੀ ਦਲ ਹੈ, ਜਿਨ੍ਹਾਂ ਨੇ ਕੈਂਡੀਡੇਟ ਹੀ ਹਨਾ ਇੱਕ ਗੈਂਗਸਟਰ ਦੀ ਸੱਸ ਨੂੰ ਟਿਕਟ ਦਿੱਤੀ ਹੈਗੀ ਹੈ। ਲੋਕ ਉਹਦੇ ਤੋਂ ਵੀ ਡਰੇ ਹੋਏ ਆ, ਡਰ ਦਾ ਮਾਹੌਲ ਹੈਗਾ।
ਉਹ ਤਾਂ ਕਹਿੰਦੇ ਧਰਮੀ ਫੌਜੀ ਹੈ।
ਭਾਜੀ, ਜੇ ਧਰਮੀ ਫੌਜੀ ਹੈਗਾ ਤੇ ਉਹ ਧਰਮੀ ਫੌਜੀ ਕਿੱਥੇ ਹੈਗਾ? ਕਿਉਂ ਨਹੀਂ ਆ ਕੇ ਆਪਣੀ ਧਰਮ ਪਤਨੀ ਵਾਸਤੇ ਵੋਟਾਂ ਮੰਗ ਰਿਹਾ? ਮੈਂ ਕਹਿ ਰਿਹਾ ਨਾ ਜੀ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੇ ਮੈਡਮ ਨੇ, ਸਾਡੇ ਸਤਿਕਾਰਯੋਗ ਭੈਣ ਜੀ ਹੈ, ਅਸੀਂ ਹਰ ਇੱਕ ਦੀ ਮਾਂ ਭੈਣ ਦਾ ਸਤਿਕਾਰ ਕਰਦੇ ਹਾਂ। ਬਟ ਮੈਂ ਪ੍ਰਿੰਸੀਪਲ ਮੈਮ ਨੂੰ ਇੰਨਾ ਜ਼ਰੂਰ ਕਹੂੰਗਾ ਕਿ ਤੁਸੀਂ ਤਾਂ ਪ੍ਰਿੰਸੀਪਲ ਹੋ, ਬੱਚੇ ਨੂੰ ਸਭ ਤੋਂ ਪਹਿਲੀ ਚੀਜ਼ ਸਿਖਾਈ ਜਾਂਦੀ ਹੈ ਸੱਚ ਬੋਲਣਾ, ਤੇ ਆਪ ਕਿਉਂ ਨਹੀਂ ਸੱਚ ਬੋਲ ਰਹੇ? ਸੱਚ ਬੋਲ ਕੇ ਨਿਤਰਨ ਦੱਸਣ ਸਾਰਿਆਂ ਨੂੰ ਕਿ ਹਾਂ, ਜਿਹੜਾ ਮੇਰਾ ਜਵਾਈ ਹੈ ਉਹ ਫਿਲਹਾਲ ਗੈਂਗਸਟਰ ਹੈਗਾ, ਦੱਸਣ ਤੇ ਫਿਰ ਲੋਕੀ ਡਿਸਾਈਡ ਕਰ ਲੈਣਗੇ ਕਿ ਵੋਟ ਪਾਉਣੀ ਹੈ ਕਿ ਨਹੀਂ ਪਾਉਣੀ।
ਪਰ ਤੁਹਾਨੂੰ ਲੱਗਦਾ ਕਿ ਜਿਸ ਹਿਸਾਬ ਨਾਲ ਧਰਮੀ ਫੌਜੀ ਕਹਿ ਕੇ ਪ੍ਰਚਾਰ ਕੀਤਾ ਜਾ ਰਿਹਾ ਹੈ, ਲੋਕ ਉਸ ਹਿਸਾਬ ਦੇ ਨਾਲ ਰਿਸਪੌਂਸ ਕਰਨਗੇ? ਕਿਉਂਕਿ ਤੁਸੀਂ ਗੈਂਗਸਟਰਿਜ਼ਮ ਦਾ ਜ਼ਿਕਰ ਕਰ ਰਹੇ ਹੋ ਕਿ ਜਿੱਥੇ ਇੱਕ ਪਾਸੇ ਧਰਮੀ ਫੌਜੀ ਕਿਹਾ ਜਾ ਰਿਹਾ, ਦੂਸਰੇ ਪਾਸੇ ਗੈਂਗਸਟਰ ਨਾਲ ਤੁਸੀਂ ਜੋੜਤਾ ਉਹਨਾਂ ਨੂੰ।
ਮੈਂ ਨਹੀਂ ਜੀ ਜੋੜਿਆ, ਇਹ ਆਲਰੇਡੀ ਭੈਣ ਜੀ ਜੁੜੇ ਹੋਏ ਨੇ, ਮੈਂ ਨਹੀਂ ਜੋੜਿਆ ਉਹਨਾਂ ਨੂੰ, ਭੈਣ ਜੀ ਜੁੜੇ ਹੋਏ ਨੇ ਉਹ। ਮੈਂ ਇਹੀ ਤਾਂ ਕਹਿ ਰਿਹਾ ਜੀ, ਘੱਟੋ ਘੱਟ ਸੱਚ ਬੋਲ ਕੇ ਤਾਂ ਆਉਣ। ਬਾਕੀ ਸ਼੍ਰੋਮਣੀ ਅਕਾਲੀ ਦਲ ਜੋ ਹੁਣ ਕਹਿ ਰਿਹਾ ਧਰਮੀ ਫੌਜੀ, I'll ask you one question through your channel, ਤੁਹਾਡੇ ਚੈਨਲ ਦੇ ਮਾਧਿਅਮ ਮੈਂ ਪੁੱਛਣਾ ਚਾਹੂੰਗਾ ਸੁਖਬੀਰ ਬਾਦਲ ਨੂੰ, ਜਦੋਂ 15 ਸਾਲ ਸਰਕਾਰ ਪਾਵਰ 'ਚ ਰਹੀ ਹੈ, ਕਿੰਨੇ ਕੁ ਧਰਮੀ ਫੌਜੀਆਂ ਨੂੰ ਇਹਨਾਂ ਨੇ ਟਿਕਟਾਂ ਦੇਤੀਆਂ? ਕਿੰਨੇ ਕੁ ਧਰਮੀ ਫੌਜੀਆਂ ਨੂੰ ਇਹਨਾਂ ਨੇ ਨੌਕਰੀਆਂ ਦੇਤੀਆਂ? ਉਦੋਂ ਤਾਂ ਧਰਮੀ ਫੌਜੀ ਜਦੋਂ ਕੋਈ ਧਰਨਾ ਵੀ ਲਗਾਉਂਦੇ ਸੀ ਤੇ ਉਹਨਾਂ ਨੂੰ ਗਲੇਵਿਓਂ ਫੜ ਫੜ ਕੇ ਤੇ ਪੁਲਿਸ ਦੀ ਡਾਂਗਾਂ ਨਾਲ ਕੁੱਟਦੇ ਸੀਗੇ, ਤੇ ਹੁਣ ਇੱਕਦਮ ਯਕਦਮ ਹੀ ਧਰਮੀ ਫੌਜੀ।
ਠੀਕ ਹੈ, ਕੋਈ ਮੈਸੇਜ ਦੇਣਾ ਚਾਹੁੰਦੇ ਹੋ ਹਲਕੇ ਦੇ ਲੋਕਾਂ ਨੂੰ ਤੁਸੀਂ ਕਿ ਜਿਸ ਤਰੀਕੇ ਨਾਲ ਤੁਸੀਂ ਵਿਚਰ ਰਹੇ ਹੋ ਜਾਂ ਫਿਰ ਤੁਹਾਡੀ ਖਾਸ ਜਿਹੜੀ ਚੀਜ਼ ਆ ਉਹਨਾਂ ਲੋਕਾਂ ਨੂੰ ਦੱਸਣੀ ਚਾਹੁੰਦੇ ਹੋ?
ਦੇਖੋ ਜੀ, ਮੈਂ ਲੋਕਾਂ ਦੇ ਅੱਗੇ ਇੱਕੋ ਤੁਹਾਡੇ ਚੈਨਲ ਰਾਹੀਂ ਹੱਥ ਜੋੜ ਕੇ ਅਪੀਲ ਕਰਾਂਗਾ ਕਿ ਇੱਕ ਤਾਂ ਆਪਦੀ ਵੋਟ ਦਾ ਇਸਤੇਮਾਲ ਜ਼ਰੂਰ ਕਰੋ ਤੇ ਨਾ ਸੋਚਿਓ ਕਿ ਮੈਂ ਵਿੱਚੋਂ ਕੀ ਲੈਣਾ ਹੈਗਾ। ਵੋਟ ਦਾ ਇਸਤੇਮਾਲ ਜ਼ਰੂਰੀ ਹੈ, ਕਿਉਂਕਿ ਫਿਰ ਆਪਾਂ 5 ਸਾਲ ਵਿਧਾਇਕ ਨੂੰ ਕੋਸਦੇ ਹਾਂ, ਉਹਦੇ ਨਾਲੋਂ ਚੰਗਾ ਆਪਦੀ ਵੋਟ ਦਾ ਇਸਤੇਮਾਲ ਜ਼ਰੂਰ ਕਰਿਓ, ਇਹ ਤੁਹਾਡਾ ਹੱਕ ਹੈ। ਤੇ ਸੋਚ ਕੇ, ਦਿਮਾਗ ਦੇ ਨਾਲ, ਦਿਲ ਦੇ ਨਾਲ ਨਹੀਂ, ਦਿਮਾਗ ਦੇ ਨਾਲ ਆਪਣੀ ਵੋਟ ਪਾਉਣ, ਕਿਹੜੀ ਪਾਰਟੀ ਉਹਨਾਂ ਨੂੰ ਤਰੱਕੀ ਦੀ ਲੀਹਾਂ ਤੇ ਲੈ ਕੇ ਜਾ ਸਕਦੀ ਹੈ, ਕਿਹੜੀ ਪਾਰਟੀ ਉਹਨਾਂ ਨੂੰ ਸੇਫ ਮਾਹੌਲ ਦੇ ਸਕਦੀ ਹੈਗੀ ਹੈ, ਇਹ ਸਭ ਸੋਚ ਕੇ ਵੋਟ ਜ਼ਰੂਰ ਕਰੋ।
ਇੱਕ ਮੇਰਾ ਆਖਰੀ ਸਵਾਲ ਹੈ ਸਰ, ਜਿਸ ਹਿਸਾਬ ਨਾਲ ਇੱਕ ਸਾਲ ਰਹਿ ਗਿਆ elcection 'ਚ ਹੁਣ, ਜਿਹੜਾ 2027 ਦੀਆਂ elcection 'ਚ ਇੱਕ ਸਾਲ ਰਹਿ ਗਿਆ, ਤਕਰੀਬਨ ਸਵਾ ਕੁ ਸਾਲ ਮੰਨ ਲਓ, ਤਾਂ ਹੁਣ ਤੱਕ ਦੇ ਜਿੰਨੇ 4 ਸਾਲ ਜਾਂ ਸਵਾ ਚਾਰ ਸਾਲ ਲਾ ਲਓ ਜਾਂ 3.75 ਸਾਲ ਲਾ ਲਓ, ਇਹਨਾਂ ਦੇ ਵਿੱਚ ਜਿਹੜੇ ਕੰਮ ਕੀਤੇ ਉੱਥੋਂ ਦੇ ਵਿਧਾਇਕ ਨੇ, ਤਾਂ ਉਹਨਾਂ ਨੂੰ ਆਧਾਰ ਮੰਨ ਕੇ ਚੱਲਿਆ ਜਾਏਗਾ ਅੱਗੇ ਲੋਕਾਂ ਦੁਆਰਾ, ਜਾਂ ਫਿਰ ਕੋਈ ਹੋਰ ਮੇਨ ਏਜੰਡਾ ਰੱਖਦੇ ਨੇ ਲੋਕ, ਉਹਦੇ ਆਧਾਰ ਤੇ ਤੁਹਾਨੂੰ ਵੋਟ ਪਾਉਣਗੇ ਜਾਂ ਫਿਰ ਕਿਸੇ ਪਾਰਟੀ ਨੂੰ ਵੋਟ ਪਾਉਣਗੇ, ਕਿਉਂਕਿ ਸਾਲ ਰਹਿ ਗਿਆ ਹੁਣ elcection 'ਚ?
ਭਾਜੀ, ਸਾਲ ਰਹਿ ਗਿਆ, ਲੇਕਿਨ ਦੇਖੋ, ਮੈਂ ਤੁਹਾਨੂੰ ਯਾਦ ਕਰਾਊਂਗਾ, 2022 ਦੇ ਵਿੱਚ ਭਗਵੰਤ ਸਿੰਘ ਮਾਨ ਦੀ ਸਟੇਟਮੈਂਟ ਸੀਗੀ ਕਿ ਅਸੀਂ ਅਗਲੀ ਵਾਰੀ, ਐਤਕੀ ਵੋਟਾਂ ਮੰਗ ਰਹੇ ਹਾਂ, ਅਗਲੀ ਵਾਰੀ ਵੋਟਾਂ ਤੁਸੀਂ ਸਾਨੂੰ ਸਾਡੇ ਕੰਮ ਦੇ ਆਧਾਰ ਤੇ ਪਾ ਦਿਓ। Then ਮੈਂ ਉਹਨਾਂ ਨੂੰ ਇਹ ਸਵਾਲ ਪੁੱਛਣਾ ਚਾਹੂੰਗਾ ਕਿ ਹੁਣ ਕਿਉਂ ਡੋਰ ਟੂ ਡੋਰ ਜਾ ਕੇ ਹੱਥ ਜੋੜ ਰਿਹਾ, ਵੋਟਾਂ ਮੰਗ ਰਿਹਾ? ਆਪਦੇ ਜੇ ਇਹਨਾਂ ਨੇ ਕੰਮ ਕੀਤੇ ਨੇ, ਆਰਾਮ ਨਾਲ ਘਰੇ ਬੈਠਣ, ਵੋਟ ਲੋਕੀ ਪਾ ਦਾਂਗੇ। ਕੋਈ ਕੰਮ ਨਹੀਂ ਹੋਇਆ ਜੀ, ਗਰਾਊਂਡ ਵਰਕ ਦੇ ਉੱਤੇ ਜ਼ੀਰੋ ਹੋਇਆ, ਸਿਰਫ ਇਸ਼ਤਿਹਾਰਬਾਜ਼ੀ 'ਚ ਸਾਰਾ ਕੁਝ ਕਰਤਾ।
ਠੀਕ, ਬਹੁਤ ਬਹੁਤ ਸ਼ੁਕਰੀਆ ਜੀ।
Thank you.
ਤਾਂ ਇਹ ਸਨ karnbirburj, ਜਿਨ੍ਹਾਂ ਨੇ ਗੱਲਬਾਤ ਕਰਦਿਆਂ ਦੂਸਰੀਆਂ ਸਿਆਸੀ ਪਾਰਟੀਆਂ ਤੇ ਕਈ ਵੱਡੇ ਸਵਾਲ ਖੜੇ ਕੀਤੇ ਨੇ। ਪ੍ਰਾਈਮ ਟੂਡੇ ਤੋਂ ਤਰਨਤਾਰਨ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ।